ਸੰਜੇ ਦੱਤ।
ਹਾਂ।
ਯਾਰ, ਆਹ ਵਰਨਾ ਗੱਡੀ ਇਹ ਕਿੰਨੇ ਦੀ ਲਈ ਔਰ ਇਹਨਾਂ ਤੇ ਤੂੰ ਵੇਲਾ ਹੀ ਆ।
ਉਹ ਇਹਦੀ ਗੱਲ ਤੂੰ ਛੱਡ ਦੇ ਚਾਚਾ।
ਹੂੰ।
ਇਹਦਾ ਬੜਾ ਤਗੜਾ ਇੱਕ ਰਾਜ ਆ।
ਦੱਸ ਤੇ ਸਹੀ।
ਤੈਨੂੰ ਮੈਂ ਦੱਸਣਾ, ਅਸੀਂ ਹਾਂ ਤਿੰਨ ਸਾਂਡੂ।
ਹੂੰ ਹੂੰ।
ਤੇ ਮੇਰੀ ਸੱਸ ਨੇ ਸਾਡਾ ਤਿੰਨਾਂ ਸਾਂਢੂਆਂ ਦਾ ਪਿਆਰ ਪਰਖਣ ਵਾਸਤੇ ਪਤਾ ਕੀ ਕੀਤਾ?
ਹੂੰ।
ਉਹ ਨਾ ਇੱਕ ਵਾਰੀ ਨਹਿਰ 'ਚ ਡੁੱਬਣ ਚਲ ਗਈ।
ਹੂੰ।
ਉਹ ਜਦੋਂ ਉਹਨੇ ਨਹਿਰ 'ਚ ਛਾਲ ਮਾਰੀ ਤੇ ਮੇਰੇ ਸਾਂਢੂ ਨੇ ਉਹਨੂੰ ਬਚਾ ਲਿਆ।
ਅੱਛਾ।
ਉਹਨੂੰ ਉਹਨੇ ਇਨਾਮ 'ਚ ਮਰੂਤੀ ਕਾਰ ਦਿੱਤੀ।
ਅੱਛਾ।
ਅਗਲੇ ਦਿਨ ਉਹਨੇ ਦੂਜੇ ਸਾਂਢੂ ਦਾ ਪਿਆਰ ਪਰਖਣ ਵਾਸਤੇ ਫੇਰ ਨਹਿਰ 'ਚ ਛਾਲ ਮਾਰੀ।
ਅੱਛਾ।
ਤੇ ਉਹਨੇ ਫੇਰ ਉਹਨੂੰ ਬਚਾ ਲਿਆ।
ਅੱਛਾ।
ਉਹਨੂੰ ਉਹਨੇ ਦਿੱਤਾ ਮੋਟਰਸਾਈਕਲ।
ਅੱਛਾ, ਫੇਰ?
ਤੇ ਫਿਰ ਉਹਨਾਂ ਦਾ ਤੀਜਾ ਸਾਂਢੂ ਤੇਰਾ ਭਤੀਜਾ ਸੀਗਾ।
ਹਾਂ।
ਉਹਨੇ ਫੇਰ ਉਹ ਹਰਕਤ ਕੀਤੀ।
ਅੱਛਾ।
ਧਾਰੀਵਾਲ ਨਹਿਰ 'ਚ ਜਾ ਕੇ ਉਹਨੇ ਛਾਲ ਮਾਰੀ।
ਹੂੰ।
ਤੇ ਮੈਂ ਸੋਚਿਆ ਇਹਨੂੰ ਕੀ ਬਚਾਉਣਾ।
ਹੂੰ।
ਤੇ ਮੈਂ ਨਹੀਂ ਉਹਨੂੰ ਬਚਾ ਬਚੂਇਆ। ਮੈਂ ਕਿਹਾ ਮਰਨ ਦੇ ਪਰਾਂ, ਮੈਨੂੰ ਤੇ ਇਹਨੇ ਸਾਈਕਲ ਹੀ ਦੇਣਾ ਵਾ।
ਅੱਛਾ।
ਤੇ ਮੈਂ ਜਦੋਂ ਘਰ ਵਾਪਸ ਆਇਆ ਵਾਂ ਤੇ ਸਹੁਰੇ ਮੇਰੇ ਨੇ ਮੈਨੂੰ ਵਰਨਾ ਗੱਡੀ ਦਿੱਤੀ।
ਹੂੰ। ਉਹ ਕਿਉਂ?
ਓਏ ਉਹਦੇ ਸਿਰੋਂ ਬਲਾ ਢਲੀ ਸੀਗੀ।